ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਇੱਕ ਪਾਸੇ ਪੰਜਾਬ ਦਾ ਸਾਰਾ ਮੀਡੀਆ, ਸਾਰੀ ਪੱਤਰਕਾਰਤਾ ਹਰਚਰਨ ਭੁੱਲਰ ਤੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਹੀ ਉਲਝੀ ਪਈ ਹੈ, ਦੂਜੇ ਪਾਸੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਵਿੱਚ ਵੀ ਇੱਕ ਵੱਡੀ ਚੱਕ ਥੱਲ ਹੋ ਰਹੀ ਹੈ। ਮੰਗਲਵਾਰ ਨੂੰ ਪੰਜਾਬ ਸਰਕਾਰ ਨੇ P S P C L generation ਦੇ ਡਾਇਰੈਕਟਰ ਹਰਜੀਤ ਸਿੰਘ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ, ਮਤਲਬ ਟਰਮੀਨੇਟ ਕਰ ਦਿੱਤੀਆਂ, ਇਹ ਕਹਿ ਕੇ ਕਿ ਸੂਬੇ ਦੇ ਦੋ ਸਰਕਾਰੀ ਥਰਮਲ ਪਲਾਂਟਾਂ ਦੇ ਵਿੱਚ ਜਿਹੜੀ ਬਾਲਣ ਦੀ ਕੀਮਤ ਹੈ, ਫਿਊਲ ਕਾਸਟ, ਉਸ ਦੇ ਪ੍ਰਬੰਧਨ ਵਿੱਚ ਸੀਰੀਅਸ ਮਿਸਕੰਡਕਟ, ਮਤਲਬ ਗੰਭੀਰ ਦੁਰਾਚਾਰ ਮਿਲਿਆ ਹੈ। ਇਸ ਤੋਂ ਦੋ ਦਿਨ ਪਹਿਲਾਂ ਹੀ ਰੋਪੜ ਤੇ ਗੋਇੰਦਵਾਲ ਸਾਹਿਬ ਥਰਮਲ ਪਲਾਂਟਾਂ ਦੇ ਚੀਫ ਇੰਜੀਨੀਅਰ ਨੂੰ ਵੀ ਇਹਨਾਂ ਇਲਜ਼ਾਮਾਂ ਦੇ ਵਿੱਚ ਹੀ ਮੁਅੱਤਲ ਕਰ ਦਿੱਤਾ ਗਿਆ ਸੀ, ਸਸਪੈਂਡ ਕਰ ਦਿੱਤਾ ਗਿਆ ਸੀ। ਸੇਵਾਵਾਂ ਖਤਮ ਕਰਾਉਣ ਦੇ ਆਰਡਰ ਨੂੰ ਪਾਵਰ ਡਿਪਾਰਟਮੈਂਟ ਯਾਨੀ ਬਿਜਲੀ ਵਿਭਾਗ ਦੇ ਨਵੇਂ ਪ੍ਰਸ਼ਾਸਨਿਕ ਸਕੱਤਰ ਬਸੰਤ ਗਰਗ ਨੇ ਜਾਰੀ ਕੀਤਾ ਹੈ ਤੇ ਜਿਸ ਵਿੱਚ ਕਿਹਾ ਗਿਆ ਹੈ ਕਿ ਰੋਪੜ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਅਤੇ ਗੋਇੰਦਵਾਲ ਦੇ ਗੁਰੂ ਅਮਰਦਾਸ ਥਰਮਲ ਪਲਾਂਟ ਤੋਂ ਬਿਜਲੀ ਪੈਦਾਵਾਰ ਕਰਨ ਦੀ ਜ਼ਿੰਮੇਵਾਰੀ ਹਰਜੀਤ ਸਿੰਘ ਦੀ ਸੀ ਤੇ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਦੇ ਮੁਕਾਬਲੇ ਦੇ ਵਿੱਚ ਬਿਜਲੀ ਮਹਿੰਗੀ ਪੈਂਦੀ ਸੀ। ਆਰਡਰ ਦੇ ਵਿੱਚ ਲਿਖਿਆ ਹੈ ਕਿ ਇਸ ਦੇ ਬਾਵਜੂਦ ਕਿ P S P C L ਕੋਲ ਝਾਰਖੰਡ ਦੇ ਪਚਵਾਰਾ ਦੇ ਵਿੱਚ ਆਪਣੀ ਕੋਲੇ ਦੀ ਖਦਾਨ ਹੈ, ਤਾਂ ਵੀ ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਰੋਪੜ ਅਤੇ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਤੋਂ ਬਿਜਲੀ ਪੈਦਾ ਕਰਨ ਦੀ ਕੀਮਤ ਪਚੱਤਰ ਪੈਸੇ ਤੋਂ ਲੈ ਕੇ ਸਵਾ ਰੁਪਏ ਪ੍ਰਤੀ ਯੂਨਿਟ ਤੱਕ ਆ ਰਹੀ ਹੈ, ਜੋ ਕਿ ਪ੍ਰਾਈਵੇਟ ਥਰਮਲ ਪਲਾਂਟਾਂ ਤੋਂ ਵੱਧ ਹੈ ਤੇ ਜਿਸ ਦੇ ਚੱਲਦਿਆਂ ਬਿਜਲੀ ਉਤਪਾਦਨ ਦੇ ਵਿੱਚ ਕਰੋੜਾਂ ਦਾ ਘਾਟਾ ਪੈ ਰਿਹਾ ਹੈ। ਇਸ ਤੋਂ ਸਾਫ਼ ਹੈ ਕਿ ਜਿਹੜੇ ਡਾਇਰੈਕਟਰ ਜਨਰੇਸ਼ਨ ਨੇ ਹਰਜੀਤ ਸਿੰਘ, ਉਹ ਕੰਮ ਦੇ ਵਿੱਚ ਦੁਰਾਚਾਰ ਕਰ ਰਿਹਾ ਹੈ। ਇਹ ਵੀ ਸਾਬਤ ਹੁੰਦਾ ਹੈ ਕਿ ਬਾਲਣ ਦੀਆਂ ਕੀਮਤਾਂ ਵਿੱਚ ਦੁਰਵਰਤੋਂ ਹੋ ਰਹੀ ਹੈ। ਇਹੀ ਕਾਰਵਾਈ ਚੀਫ ਇੰਜੀਨੀਅਰ ਹਰੀਸ਼ ਸ਼ਰਮਾ ਦੇ ਖਿਲਾਫ ਹੋਈ ਸੀ, ਜਿਸ ਨੂੰ ਇੱਕ ਨਵੰਬਰ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ। ਸਭ ਤੋਂ ਪਹਿਲਾ ਸਵਾਲ ਤਾਂ ਇਹੀ ਉੱਠਦਾ ਹੈ ਕਿ ਬਿਨਾਂ ਕਿਸੇ ਨੋਟਿਸ ਦੇ ਤੁਸੀਂ ਕਿਸੇ ਕਰਮਚਾਰੀ ਦੀਆਂ ਸੇਵਾਵਾਂ ਕਿਵੇਂ ਸਮਾਪਤ ਕਰ ਸਕਦੇ ਹੋ? ਇਸ ਨੂੰ ਜਾਇਜ਼ ਠਹਿਰਾਉਂਦੇ ਹੋਏ ਬਸੰਤ ਗਰਗ ਟਰਮੀਨੇਸ਼ਨ ਆਰਡਰ ਦੇ ਵਿੱਚ ਹੀ ਲਿਖਦਾ ਹੈ ਕਿ ਡਾਇਰੈਕਟਰ ਦੇ ਨਿਯੁਕਤੀ ਪੱਤਰ, ਜੋ ਕਿ ਛੇ ਜੂਨ ਦੋ ਹਜ਼ਾਰ ਬਾਰਾਂ ਨੂੰ ਜਾਰੀ ਹੋਇਆ ਸੀ, ਲਿਖਿਆ ਹੋਇਆ ਹੈ ਕਿ ਜੇ ਕਿਸੇ ਤਰ੍ਹਾਂ ਦਾ ਮਿਸਕੰਡਕਟ ਲੱਭਦਾ ਹੈ ਤਾਂ ਉਸ ਦੀਆਂ ਸੇਵਾਵਾਂ ਕਿਸੇ ਵੀ ਸਮੇਂ ਬਿਨਾਂ ਕਿਸੇ ਨੋਟਿਸ ਤੋਂ ਸਮਾਪਤ ਕੀਤੀਆਂ ਜਾ ਸਕਦੀਆਂ ਹਨ। ਇਸੇ ਲਈ ਮਿਸਕੰਡਕਟ ਦੇ ਚੱਲਦਿਆਂ ਉਹਨਾਂ ਦੀ ਨਿਯੁਕਤੀ ਦੀਆਂ ਸ਼ਰਤਾਂ ਮੁਤਾਬਕ ਹੀ ਸੇਵਾਵਾਂ ਸਮਾਪਤ ਕੀਤੀਆਂ ਜਾਂਦੀਆਂ ਹਨ।
ਬਸੰਤ ਗਰਗ ਨੂੰ ਹਜੇ ਪਿਛਲੇ ਹਫ਼ਤੇ ਹੀ ਬਿਜਲੀ ਵਿਭਾਗ ਦਾ ਮੁਖੀ, P S P C L ਦਾ managing director, Punjab State Transmission Corporation Limited ਦਾ C M D ਲਗਾਇਆ ਗਿਆ ਹੈ, ਏ ਕੇ ਸਿਨਹਾ ਨੂੰ ਹਟਾ ਕੇ। ਇਸ ਸਾਰੇ ਮਾਮਲੇ ਵਿੱਚ ਵੀ ਸੂਤਰ ਕੀ ਕਹਿੰਦੇ ਨੇ? ਸੂਤਰਾਂ ਮੁਤਾਬਿਕ P S P C L, ਜੋ ਕਿ ਇੱਕ ਖੁਦ ਮੁਖਤਿਆਰ ਸੰਸਥਾ ਹੈ, ਉਸ ਦੀਆਂ ਜ਼ਮੀਨਾਂ ਪੰਜਾਬ ਸਰਕਾਰ ਆਪਣੀ ਇੱਕ ਸਕੀਮ O U V G L, ਮਤਲਬ Optimum Use of Vacant Government Land, ਜਿਹੜੀ ਸਰਕਾਰ ਦੀਆਂ ਜ਼ਮੀਨਾਂ ਖਾਲੀ ਪਈਆਂ ਨੇ ਉਸ ਦੀ ਵਰਤੋਂ ਸਹੀ ਤਰੀਕੇ ਨਾਲ ਕਿਵੇਂ ਕੀਤੀ ਜਾ ਸਕਦੀ ਹੈ, ਇਸ ਤਰ੍ਹਾਂ ਦੀ ਇੱਕ ਸਕੀਮ ਬਣਾਈ ਹੋਈ ਹੈ, ਜਿਸ ਦੇ ਅੰਤਰਗਤ ਪੰਜਾਬ ਸਰਕਾਰ ਜ਼ਮੀਨਾਂ ਵੇਚਣਾ ਚਾਹੁੰਦੀ ਹੈ ਤੇ ਹਰਜੀਤ ਸਿੰਘ ਇਸ ਲਈ ਹਾਮੀ ਨਹੀਂ ਸੀ ਭਰ ਰਿਹਾ, ਉਸ ਵੱਲੋਂ ਅਸਹਿਮਤੀ ਜਤਾਈ ਗਈ ਸੀ, ਤਾਂ ਹੀ ਇਹ ਐਕਸ਼ਨ ਲਿਆ ਗਿਆ ਹੈ। Punjab State Electricity Board Association ਨੇ ਹਰੀਸ਼ ਕੁਮਾਰ ਨੂੰ ਮੁਅੱਤਲ ਕਰਨ ਦਾ ਵਿਰੋਧ ਕੀਤਾ ਸੀ ਅਤੇ ਇਸੇ ਵਿਰੋਧ ਦੇ ਵਿੱਚ ਬਿਜਲੀ ਮੰਤਰੀ ਸੰਜੀਵ ਅਰੋੜਾ ਨੂੰ ਇੱਕ ਚਿੱਠੀ ਵੀ ਲਿਖੀ ਗਈ ਸੀ। ਉਹਨਾਂ ਨੇ ਹੁਣ ਹਰਜੀਤ ਸਿੰਘ ਨੂੰ ਟਰਮੀਨੇਟ ਕਰਨ ਦਾ ਵੀ ਵਿਰੋਧ ਕੀਤਾ ਹੈ। ਵਿਰੋਧ ਕਰ ਰਹੇ ਇੰਜੀਨੀਅਰਾਂ ਦਾ ਦਾਅਵਾ ਹੈ ਕਿ ਚਾਲੀ ਸਾਲ ਪੁਰਾਣਾ ਰੋਪੜ ਦਾ ਥਰਮਲ ਪਲਾਂਟ ਕਦੇ ਵੀ ਨਵੇਂ ਲੱਗੇ ਪ੍ਰਾਈਵੇਟ ਥਰਮਲ ਪਲਾਂਟਾਂ ਦਾ ਬਿਜਲੀ ਪੈਦਾ ਕਰਨ ਦੇ ਵਿੱਚ ਮੁਕਾਬਲਾ ਹੀ ਨਹੀਂ ਕਰ ਸਕਦਾ। ਇੱਕ ਸਾਬਕਾ ਚੀਫ ਇੰਜੀਨੀਅਰ ਕਹਿੰਦੇ ਨੇ ਕਿ ਰੋਪੜ ਥਰਮਲ ਪਲਾਂਟ ਸਬ ਕ੍ਰਿਟੀਕਲ ਤਕਨੀਕ ਦੀ ਵਰਤੋਂ ਕਰਦਾ ਹੈ ਤੇ ਇਸ ਦੇ ਯੂਨਿਟ ਵੀ ਬਹੁਤ ਛੋਟੇ ਹਨ। ਸਿਰਫ ਇੱਕ ਯੂਨਿਟ ਹੀ ਹੈ ਜਿਸ ਦੀ ਸਮਰੱਥਾ ਦੋ ਸੌ ਦਸ ਮੈਗਾਵਾਟ ਬਿਜਲੀ ਪੈਦਾ ਕਰਨ ਦੀ ਹੈ। ਪ੍ਰਾਈਵੇਟ ਥਰਮਲ ਪਲਾਂਟ, ਚਾਹੇ ਉਹ ਰਾਜਪੁਰਾ ਦਾ ਹੋਵੇ ਜਾਂ ਫਿਰ ਤਲਵੰਡੀ ਸਾਬੋ ਦਾ, ਉਹ ਸਾਰੇ ਹੀ ਇਹਨਾਂ ਥਰਮਲ ਪਲਾਂਟਾਂ ਤੋਂ ਤਿੰਨ ਗੁਣਾ ਵੱਡੇ ਹਨ। ਇਸੇ ਲਈ ਵੱਧ ਖਰਚੇ ਦੇ ਨਾਮ ਤੇ ਕੋਈ ਵੀ ਐਕਸ਼ਨ ਲੈਣਾ ਇੰਜੀਨੀਅਰਾਂ ਨੂੰ ਦਬਾਉਣ ਤੇ ਡਰਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਉਹ ਸਰਕਾਰ ਦੀ P S P C L ਦੀ ਜ਼ਮੀਨ ਵੇਚਣ ਦੀ ਮਨਸ਼ਾ ਦੇ ਰਾਹ ਦੇ ਵਿੱਚ ਰੋੜਾ ਬਣੇ ਹੋਏ ਹਨ। ਜਦੋਂ ਏ ਕੇ ਸਿਨਹਾ ਨੂੰ ਬਾਹਰ ਕੀਤਾ ਗਿਆ ਸੀ, ਉਦੋਂ ਵੀ ਇਹੀ ਕਿਹਾ ਗਿਆ ਸੀ ਕਿ ਉਹ ਬਿਜਲੀ ਬੋਰਡ ਦੀ ਜ਼ਮੀਨ ਵੇਚਣ ਦੇ ਪੱਖ ਵਿੱਚ ਨਹੀਂ ਹਨ, ਇਸੇ ਲਈ ਹੀ ਉਹਨਾਂ ਨੂੰ ਹਟਾਇਆ ਗਿਆ। ਉਹਨਾਂ ਦੀ ਜਗ੍ਹਾ ਤੇ ਸਰਕਾਰ ਨੇ ਨਾ ਸਿਰਫ ਗਰਗ, ਜੋ ਕਿ ਇੱਕ ਸੈਕਟਰੀ ਪੱਧਰ ਦਾ ਅਧਿਕਾਰੀ ਹੈ, ਉਸ ਨੂੰ ਇਸ ਵਿਭਾਗ ਦਾ ਪ੍ਰਸ਼ਾਸਨਿਕ ਸਕੱਤਰ ਲਗਾਇਆ, ਬਲਕਿ ਉਸ ਨੂੰ P S P C L ਦੇ C M D ਦਾ, ਮੈਨੇਜਿੰਗ ਡਾਇਰੈਕਟਰ ਦਾ ਵਾਧੂ ਚਾਰਜ ਵੀ ਦੇ ਦਿੱਤਾ। ਉਦੋਂ ਵੀ P S E B ਦੇ ਜਿਹੜੇ ਐਸੋਸੀਏਸ਼ਨਾਂ ਨੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਸੀ। ਇਸ ਐਕਸ਼ਨ ਨੂੰ ਸਿਆਸੀ ਦਖਲਅੰਦਾਜ਼ੀ ਕਰਾਰ ਦਿੱਤਾ ਗਿਆ ਸੀ ਤੇ ਇਹ ਮੰਗ ਕੀਤੀ ਗਈ ਸੀ ਕਿ ਇੱਕ ਆਈ ਏ ਐਸ ਅਫਸਰ ਦੀ ਥਾਂ ਤੇ ਕਿਸੇ ਟੈਕਨੋਕਰੈਟ ਨੂੰ, ਕਿਸੇ ਤਕਨੀਕੀ ਮਾਹਰ ਨੂੰ ਹੀ C M D ਦੀ ਪਦਵੀ ਤੇ ਬਿਠਾਇਆ ਜਾਵੇ, ਤਾਂ ਕਿ ਬਿਜਲੀ ਉਤਪਾਦਨ ਸੰਬੰਧਿਤ ਪੇਸ਼ੇਵਰ ਨਿਰਣੇ ਲਏ ਜਾ ਸਕਣ।
ਹੁਣ ਜੇ ਆਪਾਂ ਇਸ ਮੰਗ ਬਾਰੇ, ਐਸੋਸੀਏਸ਼ਨ ਦੇ ਇਸ ਵਿਰੋਧ ਬਾਰੇ ਕੁਝ ਕਹਿਣਾ ਹੋਵੇ ਜਾਂ ਕੁਝ ਸਵਾਲ ਉਠਾਉਣੇ ਹੋਣ, ਤਾਂ ਇਹ ਸਵਾਲ ਪੁੱਛਿਆ ਜਾ ਸਕਦਾ ਹੈ ਕਿ ਜਿਹੜੇ ਪਹਿਲੇ ਸੀਐਮਡੀ ਸੀ ਏ ਕੇ ਸਿਨਹਾ, ਕੀ ਉਹ ਇੱਕ ਟੈਕਨੋਕਰੈਟ ਸੀ? ਉਹ ਵੀ ਤਾਂ ਇੱਕ ਆਈਏਐਸ ਅਫਸਰ ਹੀ ਸੀ, ਤੇ ਜੇ ਇੱਕ ਆਈਏਐਸ ਅਫਸਰ ਨੂੰ ਬਦਲ ਕੇ ਉਸ ਦੀ ਜਗ੍ਹਾ ਦੂਸਰਾ ਆਈਏਐਸ ਅਫਸਰ ਲਾਇਆ ਗਿਆ ਹੈ, ਤਾਂ ਹੁਣ ਸਿਆਸੀ ਦਖਲਅੰਦਾਜ਼ੀ ਕਿਵੇਂ ਹੋ ਗਈ? ਜਾਂ ਜੇ ਪਹਿਲਾਂ ਅਧਿਕਾਰੀ ਆਈਏਐਸ ਅਧਿਕਾਰੀ ਲੱਗਿਆ ਹੋਇਆ ਸੀ, ਉਦੋਂ ਸਿਆਸੀ ਦਖਲਅੰਦਾਜ਼ੀ ਨਹੀਂ ਹੁੰਦੀ ਸੀ? ਇਹਨਾਂ ਦੋਨਾਂ 'ਚ ਫਰਕ ਕੀ ਹੈ? ਇਹ ਐਸੋਸੀਏਸ਼ਨ ਸਮਝਾ ਨਹੀਂ ਸਕੀ। ਦੂਸਰਾ ਜਿਹੜਾ ਸਵਾਲ ਉੱਠਦਾ ਹੈ ਕਿ ਬਾਰ-ਬਾਰ ਜਿਹੜੇ ਇੰਜੀਨੀਅਰ ਨੇ ਉਹ ਰੋਪੜ ਥਰਮਲ ਪਲਾਂਟ ਦਾ ਹੀ ਹਵਾਲਾ ਦੇ ਰਹੇ ਨੇ ਕਿ ਇਹ ਪੁਰਾਣਾ ਲੱਗਿਆ ਹੈ, ਇਹ ਪ੍ਰਾਈਵੇਟ ਥਰਮਲ ਪਲਾਂਟ ਦਾ ਮੁਕਾਬਲਾ ਨਹੀਂ ਕਰ ਸਕਦਾ, ਲੇਕਿਨ ਗੋਇੰਦਵਾਲ ਦੇ ਥਰਮਲ ਪਲਾਂਟ ਬਾਰੇ ਇਹ ਕੁਝ ਨਹੀਂ ਬੋਲਦੇ। ਉਹ ਤਾਂ ਇਹਨਾਂ ਪ੍ਰਾਈਵੇਟ ਪਲਾਂਟਾਂ ਦੇ ਨਾਲ ਹੀ ਲੱਗਿਆ ਸੀ, ਜਿਸ ਨੂੰ ਸਰਕਾਰ ਨੇ ਬਾਅਦ ਵਿੱਚ ਖਰੀਦਿਆ ਸੀ। ਉਹ ਤਾਂ ਸ਼ਾਇਦ ਨਵਾਂ ਹੈ, ਉਹ ਤਲਵੰਡੀ ਸਾਬੋ ਤੇ ਰਾਜਪੁਰੇ ਦੇ ਪਲਾਂਟਾਂ ਦੇ ਹਾਣ ਦਾ ਹੈ। ਫਿਰ ਉੱਥੇ ਜਿਹੜਾ ਰੇਟ ਹੈ ਬਿਜਲੀ ਪੈਦਾ ਕਰਨ ਦਾ, ਉਹਦੇ ਬਾਰੇ ਇਹ ਸੰਸਥਾਵਾਂ, ਇਹ ਐਸੋਸੀਏਸ਼ਨਸ ਗੱਲ ਕਿਉਂ ਨਹੀਂ ਕਰ ਰਹੇ? ਤੀਸਰਾ ਤੇ ਇੱਕ ਬਹੁਤ ਵੱਡਾ ਅਹਿਮ ਸਵਾਲ ਉੱਠਦਾ ਹੈ ਕਿ ਅਕਸਰ ਜਿਹੜੇ ਵੀ ਸਰਕਾਰੀ ਅਧਿਕਾਰੀ ਹੁੰਦੇ ਨੇ, ਉਹਨਾਂ ਨੂੰ ਸਰਕਾਰ ਦੇ ਨਾਲ ਮਿਲੇ ਹੋਣ ਦੇ ਦੋਸ਼ ਲੱਗਦੇ ਨੇ, ਸਾਰੇ ਰਲ ਮਿਲ ਕੇ ਭ੍ਰਿਸ਼ਟਾਚਾਰ ਕਰਦੇ ਨੇ, ਸਾਰੇ ਹੀ ਪੈਸੇ ਬਣਾਉਂਦੇ ਨੇ, ਤੇ ਫਿਰ ਅਚਾਨਕ ਬਿਜਲੀ ਵਿਭਾਗ ਦੇ ਇਹ ਤਿੰਨ ਕਰਮਚਾਰੀ, ਉਹਨਾਂ ਦੇ ਸੀਐਮਡੀ, ਡਾਇਰੈਕਟਰ ਤੇ ਚੀਫ ਇੰਜੀਨੀਅਰ, ਇਹਨਾਂ ਤਿੰਨਾਂ ਦੀ ਜ਼ਮੀਰ ਇਕੱਠਿਆਂ ਹੀ ਇੱਕੋ ਦਮ ਕਿਵੇਂ ਜਾਗ ਪਈ ਤੇ ਇਹ ਤਿੰਨੋਂ ਹੀ ਸਰਕਾਰ ਦੀ ਉਸ ਜ਼ਮੀਨ ਵੇਚਣ ਦੀ ਨੀਤੀ ਦਾ ਵਿਰੋਧ ਕਰਨ ਲੱਗ ਗਏ, ਇਹਨਾਂ ਵੱਲੋਂ ਸਹਿਮਤੀ ਨਹੀਂ ਪ੍ਰਗਟਾਈ ਗਈ? ਇਸ ਨੂੰ ਸਮਝਾਇਆ ਕਿਵੇਂ ਜਾਵੇ? ਇਹਦੇ ਵਿੱਚ ਵੀ ਇਹ ਐਸੋਸੀਏਸ਼ਨਾਂ ਜਿਹੜੀਆਂ ਨੇ ਉਹ ਇਲਜ਼ਾਮ ਤਾਂ ਜ਼ਰੂਰ ਲਗਾ ਰਹੀਆਂ ਨੇ, ਪਰ ਕੋਈ ਤਸੱਲੀ ਬਖਸ਼ ਜਵਾਬ ਪੇਸ਼ ਨਹੀਂ ਕੀਤਾ ਜਾ ਰਿਹਾ। ਤੇ ਜੇ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਪਿਛਲੇ ਕਾਫੀ ਸਮੇਂ ਤੋਂ ਪੈਸਾ ਇਕੱਠਾ ਕਰਨ ਦੇ ਲਈ ਹੱਥ ਪੈਰ ਮਾਰ ਰਹੀ ਹੈ ਔਰ ਉਸ ਦਾ ਇੱਕ ਬਹੁਤ ਵੱਡਾ ਕਾਰਨ ਇਹ ਹੈ ਕਿ ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਹੈ, ਸਰਕਾਰ ਦਾ ਆਖਰੀ ਸਾਲ ਹੋਵੇਗਾ, ਤਾਂ ਵਿਰੋਧੀ ਧਿਰਾਂ ਵੱਲੋਂ ਇੱਕ ਗਰੰਟੀ ਦਾ ਬਾਰ-ਬਾਰ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਤੁਸੀਂ ਔਰਤਾਂ ਨੂੰ ਹਜ਼ਾਰ ਰੁਪਇਆ ਦੇਣਾ ਸੀ, ਉਹ ਗਰੰਟੀ ਤੁਸੀਂ ਹਜੇ ਤੱਕ ਪੂਰੀ ਨਹੀਂ ਕੀਤੀ ਹੈ, ਤੁਸੀਂ ਵਾਅਦਾ ਖਿਲਾਫੀ ਕੀਤੀ ਹੈ, ਲੋਕਾਂ ਨੂੰ ਬੇਵਕੂਫ ਬਣਾਇਆ ਹੈ, ਉਹ ਹਜ਼ਾਰ ਰੁਪਇਆ ਕਦੋਂ ਦਵੋਗੇ? ਤਾਂ ਉਸੇ ਵਾਅਦੇ ਨੂੰ ਇਸ ਬਜਟ ਦੇ ਵਿੱਚ ਪੂਰਾ ਕਰਨ ਦੀ ਮੁੱਖ ਮੰਤਰੀ ਵੱਲੋਂ ਐਲਾਨ ਵੀ ਕੀਤਾ ਗਿਆ ਹੈ। ਇਹਨਾਂ ਤੇ ਬਹੁਤ ਦਬਾਅ ਵੱਧ ਰਿਹਾ ਹੈ ਕਿ ਉਹ ਆਖਰੀ ਗਰੰਟੀ ਚੋਣਾਂ ਤੋਂ ਪਹਿਲਾਂ ਪਹਿਲਾਂ ਪੂਰੀ ਕੀਤੀ ਜਾਵੇ, ਲੇਕਿਨ ਸਮੱਸਿਆ ਇੱਕੋ ਹੀ ਹੈ ਕਿ ਪੰਜਾਬ ਸਰਕਾਰ ਕੋਲ ਫੰਡ ਨਹੀਂ ਹਨ, ਪੰਜਾਬ ਸਰਕਾਰ ਕੋਲ ਪੈਸਾ ਨਹੀਂ ਹੈ, ਤੇ ਉਸੇ ਪੈਸੇ ਨੂੰ ਜਟਾਉਣ ਦੇ ਲਈ ਪੰਜਾਬ ਸਰਕਾਰ ਬਾਰ-ਬਾਰ ਕੋਈ ਨਾ ਕੋਈ ਨੀਤੀ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਲੈਂਡ ਪੂਲਿੰਗ ਦੀ ਨੀਤੀ ਲਿਆਂਦੀ ਗਈ ਸੀ, ਜਿਸ ਦਾ ਭਾਰੀ ਵਿਰੋਧ ਹੋਇਆ, ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਇਸ ਭਾਰੀ ਵਿਰੋਧ ਦੇ ਚੱਲਦਿਆਂ ਉਹ ਨੀਤੀ ਨੂੰ ਰੋਕਣਾ ਪਿਆ, ਉਹ ਪਾਲਿਸੀ ਵਾਪਸ ਲੈ ਲਈ ਗਈ। ਇਸ ਤੋਂ ਬਾਅਦ ਸਰਕਾਰ ਹੁਣ ਸ਼ਹਿਰੀ ਖੇਤਰ ਦੇ ਵਿੱਚ ਪ੍ਰਾਪਰਟੀ ਦੀ ਨੂੰ ਲੈ ਕੇ ਨਵੇਂ ਕਾਨੂੰਨ ਲੈ ਕੇ ਆਈ ਹੈ, ਬਦਲਾਅ ਕੀਤੇ ਗਏ ਨੇ। ਜ਼ਮੀਨ ਪਲੱਸ ਚਾਰ ਮੰਜ਼ਲਾਂ ਦੀ ਜਿਹੜੀ ਨੀਤੀ ਨੂੰ ਅਪਰੂਵਲ ਦਿੱਤੀ ਗਈ ਹੈ, ਹਰ ਇੱਕ ਮੰਜ਼ਲ ਦੀ ਅਲੱਗ ਤੋਂ ਰਜਿਸਟਰੀ ਹੋ ਸਕਦੀ ਹੈ, ਇਹ ਕਾਨੂੰਨ ਬਣਾਇਆ ਗਿਆ ਹੈ। ਹੋਰ ਵੀ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਗਏ ਨੇ ਜਿਹਦੇ ਨਾਲ ਸ਼ਹਿਰਾਂ ਦੇ ਵਿੱਚ ਪ੍ਰਾਪਰਟੀ ਦੇ ਕਾਰੋਬਾਰ ਨੂੰ ਹੁੰਗਾਰਾ ਮਿਲੇ, ਉੱਥੋਂ ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਨਾਲ ਹੀ ਜਿੰਨੀਆਂ ਵੀ ਸਰਕਾਰੀ ਜ਼ਮੀਨਾਂ ਅੱਡ ਅੱਡ ਵਿਭਾਗਾਂ ਦੇ ਕੋਲ ਪਈਆਂ ਨੇ, ਉਹਨਾਂ ਨੂੰ ਵੇਚ ਕੇ ਵੀ ਸੰਸਾਧਨ ਜੁਟਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਉਸੇ ਨੀਤੀ ਦੇ ਤਹਿਤ ਹੀ ਬਿਜਲੀ ਬੋਰਡ ਦੀਆਂ ਜ਼ਮੀਨਾਂ ਦੇ ਉੱਤੇ ਵੀ ਸਰਕਾਰ ਦੀ ਅੱਖ ਸੀ ਕਿ ਇਹ ਵੇਚ ਕੇ ਪੈਸੇ ਕਮਾਏ ਜਾ ਸਕਣ। ਲੇਕਿਨ ਇਹ ਪੈਸੇ ਕੋਈ ਨਿੱਜੀ ਮੁਨਾਫੇ ਲਈ ਨਹੀਂ, ਸਿਰਫ ਉਸ ਸਕੀਮ ਨੂੰ ਪੂਰਾ ਕਰਨ ਦੇ ਲਈ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇਣਾ ਹੈ ਔਰ ਜਿਸ ਦਾ ਖਰਚ ਪੰਜਾਬ ਦੇ ਖਜ਼ਾਨੇ ਦੇ ਵਿੱਚ ਸਾਲਾਨਾ ਦਸ ਤੋਂ ਬਾਰਾਂ ਹਜ਼ਾਰ ਕਰੋੜ ਦਾ ਆਉਣ ਦੀ ਅੰਦਾਜ਼ੇ ਲਗਾਏ ਜਾ ਰਹੇ ਨੇ, ਉਹਦੇ ਵਾਸਤੇ ਹੀ ਸਾਰੀ ਕਵਾਇਦ ਕੀਤੀ ਜਾ ਰਹੀ ਹੈ। ਲੇਕਿਨ ਇਹਦੇ ਨਾਲ ਇੱਕ ਹੋਰ ਬਹੁਤ ਵੱਡਾ ਸਵਾਲ ਉੱਠਦਾ ਹੈ ਕਿ ਪੰਜਾਬ ਦੇ ਵਿੱਚ ਦੋ ਹੀ ਧੰਦੇ ਅਜਿਹੇ ਮੰਨੇ ਜਾਂਦੇ ਸੀ ਕਿ ਜਿੱਥੇ ਅੰਨ੍ਹਾ ਪੈਸਾ ਹੈ, ਅੰਨ੍ਹੀ ਕਮਾਈ ਹੈ। ਉਹਨਾਂ ਦੇ ਵਿੱਚੋਂ ਇੱਕ ਇਮੀਗ੍ਰੇਸ਼ਨ ਦਾ ਸੀ ਤੇ ਦੂਸਰਾ ਪ੍ਰਾਪਰਟੀ ਦਾ ਜਾਂ ਬਿਲਡਰਾਂ ਦਾ। ਇਮੀਗ੍ਰੇਸ਼ਨ ਦਾ ਧੰਦਾ ਤਾਂ ਵੱਖ-ਵੱਖ ਮੁਲਕਾਂ ਦੇ ਵਿੱਚ ਜੋ ਵੀ ਨਵੀਆਂ ਨੀਤੀਆਂ ਬਣੀਆਂ ਨੇ, ਨਵੇਂ ਕਾਨੂੰਨ ਬਣੇ ਨੇ, ਉਹਦੇ ਨਾਲ ਬਹੁਤ ਨੁਕਸਾਨ ਦੇ ਵਿੱਚ ਚਲਾ ਗਿਆ ਹੈ। ਉੱਥੇ ਤਾਂ ਕਾਫੀ ਹੱਦ ਤੱਕ ਇਮੀਗ੍ਰੇਸ਼ਨ ਦੇ ਸੈਂਟਰ ਵੀ ਬੰਦ ਹੋ ਚੁੱਕੇ ਨੇ, ਕਾਫੀ ਵੱਡਾ ਧੱਕਾ ਉਸ ਸੈਕਟਰ ਨੂੰ ਲੱਗਿਆ ਹੈ। ਤਾਂ ਬਚਿਆ ਸਿਰਫ ਤੇ ਸਿਰਫ ਇਹ ਬਿਲਡਰਾਂ ਦਾ ਧੰਦਾ ਹੈ, ਪ੍ਰਾਪਰਟੀ ਦਾ ਧੰਦਾ ਹੈ, ਜਿੱਥੇ ਅੰਨ੍ਹਾ ਪੈਸਾ ਕਮਾਇਆ ਜਾ ਸਕਦਾ। ਹੁਣ ਜਦੋਂ ਇੱਕ ਪਾਸੇ ਸੀਬੀਆਈ ਦੇ ਛਾਪੇ ਵੱਜ ਰਹੇ ਨੇ, ਉਹ ਵੀ ਪ੍ਰਾਪਰਟੀ ਡੀਲਰਾਂ ਦੇ ਘਰਾਂ ਦੇ ਵਿੱਚ ਹੀ ਵੱਜ ਰਹੇ ਨੇ, ਜਿੱਥੇ ਬੇਨਾਮੀ ਪ੍ਰਾਪਰਟੀਆਂ ਦੇ ਕਾਗਜ਼ਾਤ ਮਿਲ ਰਹੇ ਨੇ। ਹਰ ਰੋਜ਼ ਨਵੇਂ-ਨਵੇਂ ਕਾਗਜ਼ਾਤ, ਨਵੇਂ-ਨਵੇਂ ਦਸਤਾਵੇਜ਼ ਸਾਹਮਣੇ ਆ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਕਾਫੀ ਅਧਿਕਾਰੀਆਂ ਦੇ ਹੋਸ਼ ਉੱਡੇ ਹੋਏ ਨੇ, ਉਹ ਡਰ ਦੇ ਮਾਹੌਲ ਦੇ ਵਿੱਚ ਨੇ ਕਿ ਕੱਲ੍ਹ ਨੂੰ ਉਹਨਾਂ ਦੇ ਘਰ ਦੇ ਵਿੱਚ ਰੇਡ ਨਾ ਪੈ ਜਾਵੇ। ਇਹ ਸਾਰਾ ਤਾਣਾ ਬਾਣਾ ਹਰ ਸਰਕਾਰ ਦੇ ਸਮੇਂ ਹੀ ਜਦੋਂ ਕਿਤੇ ਕੋਈ ਇਸ ਤਰੀਕੇ ਦੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਰੇਡ ਹੁੰਦੀ ਹੈ ਤਾਂ ਉੱਥੇ ਕਿਸੇ ਨਾ ਕਿਸੇ ਬਿਲਡਰ ਦਾ, ਕਿਸੇ ਨਾ ਕਿਸੇ ਪ੍ਰਾਪਰਟੀ ਡੀਲਰ ਦਾ ਨਾਮ ਜ਼ਰੂਰ ਸਾਹਮਣੇ ਆਉਂਦਾ ਹੈ। ਉਹਨਾਂ ਦੇ ਘਰਾਂ ਦੇ ਵਿੱਚ ਵੀ ਰੇਡ ਹੁੰਦੀ ਹੈ, ਕਾਗਜ਼ਾਤਾਂ ਦੀ ਭਾਲ ਹੁੰਦੀ ਹੈ ਕਿ ਪ੍ਰਾਪਰਟੀਆਂ ਦੇ ਦਸਤਾਵੇਜ਼ ਲੱਭਣ ਜਿੱਥੇ ਇਹਨਾਂ ਅਫਸਰਾਂ ਨੇ ਪੈਸਾ ਇਨਵੈਸਟ ਕੀਤਾ ਹੁੰਦਾ ਹੈ। ਜ਼ਿਆਦਾਤਰ ਪੈਸਾ ਦੋ ਨੰਬਰ ਦਾ ਇਹਨਾਂ ਪ੍ਰਾਪਰਟੀਆਂ ਦੇ ਵਿੱਚ ਹੀ ਇਨਵੈਸਟ ਹੁੰਦਾ ਹੈ। ਸੋ ਉੱਥੇ ਪੰਜਾਬ ਸਰਕਾਰ ਵੱਲੋਂ ਬਿਲਡਰਾਂ ਨੂੰ ਹੀ ਉਤਸ਼ਾਹਿਤ ਕਰਨ ਦੇ ਲਈ ਨੀਤੀਆਂ ਬਣਾਉਣਾ, ਸੰਜੀਵ ਅਰੋੜਾ ਜਿਹੜੇ ਕਿ ਉਹਨਾਂ ਦੀ ਪਿਛੋਕੜ ਹੈ, ਉਹ ਵੀ ਸ਼ਾਇਦ ਬਿਲਡਰ ਨੇ ਜਾਂ ਇਸ ਧੰਦੇ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅਹਿਮ ਮਹਿਕਮੇ ਦੇ ਕੇ ਉਹਨਾਂ ਨੂੰ ਇਸ ਸਕੀਮ ਦਾ ਇੰਚਾਰਜ ਬਣਾਉਣਾ ਤਾਂ ਕਿ ਜ਼ਮੀਨਾਂ ਵੇਚ ਕੇ ਪੈਸੇ ਇਕੱਠੇ ਕੀਤੇ ਜਾ ਸਕਣ, ਸੰਸਾਧਨ ਇਕੱਠੇ ਕੀਤੇ ਜਾ ਸਕਣ, ਸਵਾਲਾਂ ਦੇ ਘੇਰੇ ਵਿੱਚ ਤਾਂ ਸਰਕਾਰ ਨੂੰ ਜ਼ਰੂਰ ਖੜ੍ਹਾ ਕਰਦਾ ਹੈ। ਇਹ ਵੀ ਨਹੀਂ ਹੈ ਕਿ ਸਰਕਾਰ ਇਸ ਵਾਰ ਪਹਿਲੀ ਵਾਰ ਕੋਈ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਜਾਂ ਜਾਇਦਾਦਾਂ ਵੇਚਣ ਦੀ ਕੋਸ਼ਿਸ਼ ਕਰ ਰਹੀ ਹੋਵੇ।
ਕਾਫੀ ਲੰਮੇ ਸਮੇਂ ਇਹਨਾਂ ਜਾਇਦਾਦਾਂ ਨੂੰ ਗਹਿਣੇ ਰੱਖ ਕੇ, ਇਹਨਾਂ ਦੇ ਉੱਪਰ ਲੋਨ ਲੈ ਕੇ ਇਹਨਾਂ ਨੂੰ ਇਸੇ ਕੰਮਾਂ ਵਾਸਤੇ ਹੀ ਵਰਤਿਆ ਜਾਂਦਾ ਰਿਹਾ ਹੈ ਤੇ ਇਹ ਸਰਕਾਰ ਵੀ ਉਸੇ ਰਾਹੀਂ ਹੀ ਤੁਰੀ ਹੋਈ ਹੈ। ਲੇਕਿਨ ਇਹਦੇ ਨਾਲ ਪੰਜਾਬ ਸਰਕਾਰ ਦੀ ਮਨਸ਼ਾ ਦੇ ਉੱਤੇ ਸਵਾਲ ਉੱਠਣਾ ਤਾਂ ਲਾਜ਼ਮੀ ਹੈ। ਭਾਵੇਂ ਇਹ ਸਿੱਧ ਕਰਨ ਦੇ ਵਿੱਚ ਸਰਕਾਰ ਸਫਲ ਹੋ ਵੀ ਜਾਵੇ ਕਿ ਸਰਕਾਰੀ ਥਰਮਲ ਪਲਾਂਟਾਂ ਦੇ ਵਿੱਚ ਬਿਜਲੀ ਪੈਦਾ ਕਰਨ ਦਾ ਜਿਹੜਾ ਖਰਚਾ ਆਉਂਦਾ ਹੈ, ਕੋਸਟ ਹੈ, ਉਹ ਪ੍ਰਾਈਵੇਟ ਪਲੇਅਰਾਂ ਨਾਲੋਂ ਜ਼ਿਆਦਾ ਹੈ, ਸਰਕਾਰੀ ਵਿਭਾਗ, ਸਰਕਾਰੀ ਥਰਮਲ ਪਲਾਂਟ ਉਸ ਐਫੀਸ਼ੀਐਂਸੀ ਦੇ ਨਾਲ ਕੰਮ ਨਹੀਂ ਕਰ ਰਹੇ ਜਿਸ ਤਰੀਕੇ ਨਾਲ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ, ਫੇਰ ਵੀ ਸਰਕਾਰ ਦੀ ਮਨਸ਼ਾ ਦੇ ਉੱਤੇ ਸਵਾਲ ਤਾਂ ਉੱਠਦੇ ਹੀ ਰਹਿਣਗੇ, ਕਿਉਂਕਿ ਸਰਕਾਰ ਪੈਸਾ ਇਕੱਠਾ ਕਰਨ ਦੇ ਲਈ, ਆਪਣੀਆਂ ਗਰੰਟੀਆਂ ਪੂਰੀਆਂ ਕਰਨ ਦੇ ਲਈ ਜੋ ਬਚੀ ਖੁਚੀ ਪੰਜਾਬ ਸਰਕਾਰ ਦੀ ਜਾਇਦਾਦ ਹੈ, ਇਹ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਵੀ ਵੇਚਣ ਜਾ ਰਹੀ ਹੈ। ਔਰ ਜੇ ਇਹ ਜ਼ਮੀਨਾਂ ਵੇਚ ਕੇ ਆਪਣੀ ਸਕੀਮ ਪੂਰੀ ਕਰ ਵੀ ਲੈਂਦੀ ਹੈ, ਆਪਣੀ ਦਿੱਤੀ ਹੋਈ ਗਰੰਟੀ ਨੂੰ ਪੂਰਾ ਕਰ ਵੀ ਲੈਂਦੀ ਹੈ, ਤਾਂ ਆਉਣ ਵਾਲੀਆਂ ਸਰਕਾਰਾਂ ਵਾਸਤੇ ਕੀ ਰਾਹ ਬਚੇਗਾ? ਜਦੋਂ ਤੁਸੀਂ ਆਪਣੇ ਸੂਬੇ ਦੀ ਜਾਇਦਾਦ ਹੀ ਵੇਚ ਦਿੱਤੀ ਤਾਂ ਉਸ ਤੋਂ ਪਿੱਛੋਂ ਬਚਦਾ ਕੀ ਹੈ? ਆਉਣ ਵਾਲੀਆਂ ਸਰਕਾਰਾਂ ਸਰਕਾਰ ਕਿਵੇਂ ਚਲਾਉਣਗੀਆਂ? ਆਪਣੇ EMPLOYEES ਨੂੰ, ਜਿਹੜੇ ਆਪਣੇ ਮੁਲਾਜ਼ਮ ਨੇ, ਉਹਨਾਂ ਨੂੰ ਤਨਖਾਹਾਂ ਕਿੱਥੋਂ ਦੇਣਗੀਆਂ? ਹੋਰ ਵਸੀਲੇ ਕਿਵੇਂ ਪੈਦਾ ਕਰਨਗੀਆਂ? ਉਹਦੇ ਬਾਰੇ ਕਿਉਂ ਕੋਈ ਨਹੀਂ ਸੋਚ ਰਿਹਾ? ਸਿਰਫ ਤੇ ਸਿਰਫ ਸੌਖਾ ਰਾਹ ਲੱਭਿਆ ਜਾ ਰਿਹਾ ਹੈ ਕਿ ਜੋ ਵੀ ਹੈ ਵੇਚ ਕੇ ਆਪਣੇ ਚੋਣ ਵਾਅਦੇ ਪੂਰੇ ਕਰੋ, ਤਾਂ ਕਿ ਅਗਲੀਆਂ ਚੋਣਾਂ ਦੇ ਵਿੱਚ ਵੋਟਾਂ ਮੰਗੀਆਂ ਜਾ ਸਕਣ, ਲੋਕਾਂ ਨੂੰ ਇਹ ਕਿਹਾ ਜਾ ਸਕੇ ਅਸੀਂ ਆਪਣੀਆਂ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਨੇ, ਭਾਵੇਂ ਉਹ ਗਰੰਟੀਆਂ ਪੂਰੀਆਂ ਕਰਨ ਦੇ ਲਈ ਸਾਨੂੰ ਸੂਬੇ ਨੂੰ ਹੀ ਵੇਚਣਾ ਪਿਆ ਹੋਵੇ, ਕੋਈ ਫਰਕ ਨਹੀਂ ਪੈਂਦਾ, ਲੇਕਿਨ ਅਸੀਂ ਆਪਣੀਆਂ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਨੇ। ਇਹੋ ਜਿਹੀ ਸਿਆਸਤ ਪੰਜਾਬ ਨੂੰ ਕਿੱਧਰ ਲੈ ਕੇ ਜਾਊ? ਸੋ ਉਮੀਦ ਕਰਦੇ ਹਾਂ ਸਾਡੇ ਲੋਕ ਕੁਝ ਸੋਚਣਗੇ, ਸਾਡੇ ਸਿਆਸਤਦਾਨ ਕੁਝ ਸੋਚਣਗੇ। ਜਿਹੜੀਆਂ ਸਰਕਾਰਾਂ ਨੇ ਉਹ ਸਭ ਕੁਝ ਵੇਚਣ ਦੇ ਨਾਲੋਂ ਵਸੀਲੇ ਕਿਵੇਂ ਪੈਦਾ ਕੀਤੇ ਜਾ ਸਕਦੇ ਨੇ, ਲੰਮੇ ਸਮੇਂ ਤੱਕ ਕਿਵੇਂ ਪੈਦਾ ਕੀਤੇ ਜਾ ਸਕਦੇ ਨੇ, ਸਰਕਾਰੀ ਫਜ਼ੂਲ ਖਰਚੀ ਨੂੰ ਕਿਵੇਂ ਘਟਾਇਆ ਜਾ ਸਕਦਾ ਹੈ, ਇਹਨਾਂ ਚੀਜ਼ਾਂ ਦੇ ਉੱਪਰ ਜ਼ਿਆਦਾ ਧਿਆਨ ਦੇਣਗੀਆਂ, ਇਸ ਤਰੀਕੇ ਦੀਆਂ ਨੀਤੀਆਂ ਲੈ ਕੇ ਆਉਣਗੀਆਂ ਜਿੱਥੇ ਸਭ ਕੁਝ ਵੇਚ ਵੱਟ ਕੇ ਬਰਬਾਦ ਹੋਣ ਦੀ ਥਾਂ ਤੋਂ ਸੂਬੇ ਨੂੰ ਆਬਾਦ ਕਿਵੇਂ ਕੀਤਾ ਜਾਵੇ, ਇਸ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਜਾਏਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।